ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ 25 ਨਵੰਬਰ ਨੂੰ ਜਿਹੜੀ ਇਹ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਜਿਹੜਾ ਸਵੇਰ ਦਾ ਜਿਹੜਾ ਦੋਸਤੋ ਮਾਰਨਿੰਗ ਟਾਈਮ ਹੈਗਾ 11:30 ਵਜੇ ਦਾ ਜਿਹੜਾ ਟਾਈਮ ਆ। ਏਰੀਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ ਤੇ ਬਾਈ ਓਨਰ ਸੁਖਦੇਵ ਸਿੰਘ ਜੀ ਨੇ। ਸੋ ਦੋਸਤੋ, ਇਸ ਘਰ ਤੋਂ ਤੁਹਾਨੂੰ ਕਾਫੀ ਵੀਡੀਓ ਅੱਗੇ ਵੀ ਵੇਖਣ ਦੇ ਵਿੱਚ ਮਿਲਦੀਆਂ ਰਹੀਆਂ ਨੇ ਤੇ ਅੱਜ ਤਕਰੀਬਨ ਦੋਸਤੋ 4 ਐਨੀਮਲ ਬਾਈ ਹੋਰਾਂ ਦੇ ਕੋਲ ਸੇਲ ਨੇ, ਜਿਨ੍ਹਾਂ ਦੇ ਵਿੱਚ ਇੱਕ ਨੀਲੀ ਰਾਵੀ ਦੀ ਝੋਟੀ ਵੀ ਹੈਗੀ ਆ ਤੇ ਹੋਰ ਜਿਹੜੀਆਂ ਤਿੰਨ ਦੋਸਤੋ ਝੋਟੀਆਂ ਵਿਕਾਊ ਨੇ। ਪ੍ਰੋਪਰ ਇਨਫੋਰਮੇਸ਼ਨ ਸਮੇਤ ਇਹ ਵੀਡੀਓ ਬਣੇਗੀ, ਸੋ ਐਂਡ ਤੱਕ ਜਿਹੜੀ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ। ਪੂਰੀ ਇਨਫੋਰਮੇਸ਼ਨ ਦੇਖਣ ਤੋਂ ਬਾਅਦ ਤੁਸੀਂ ਬਾਈ ਸੁਖਦੇਵ ਸਿੰਘ ਹੋਣਾ ਦੇ ਕੰਟੈਕਟ ਨੰਬਰ ਜਿਹੜੇ ਆਪਾਂ ਵੀਡੀਓ ਦੇ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਜੇ, ਸੋ ਸੌਦਾ ਕਰ ਸਕਦੇ ਜੀ। ਬਾਕੀ ਦੋਸਤੋ ਜਿਹੜੇ ਪਸ਼ੂ ਤਾਜ਼ੇ ਸੂਏ ਨੇ ਤਕਰੀਬਨ ਉਹਨਾਂ ਦੀ ਚਵਾਈ ਇੱਕ ਟਾਈਮ, ਦੋ ਟਾਈਮ, ਚਾਰ ਟਾਈਮ ਆਓ ਤਸੱਲੀ ਨਾਲ ਕਰੋ ਤੇ ਜਿਹੜੇ ਪਸ਼ੂ ਦੋਸਤੋ ਢੁੱਕੇ ਨੇ, ਹਜੇ ਸੂਣ ਦੀ ਤਿਆਰੀ ਦੇ ਵਿੱਚ ਨੇ, ਟਿੱਪ ਕੇ ਤਸੱਲੀ ਨਾਲ ਚਾਰੇ ਥਣਾਂ ਦੀ ਚੈੱਕ ਪਾਸ ਕਰਨ ਤੋਂ ਬਾਅਦ ਸੌਦਾ ਕਰ ਲਿਓ। ਤੇ ਵਧੇਰੇ ਜਾਣਕਾਰੀ ਹੈਗੀ ਆ ਬਾਈ ਸੁਖਦੇਵ ਸਿੰਘ ਹੁਣਾਂ ਨਾਲ ਜਿਹੜੀ ਆਪਾਂ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝ ਪਾਉਣੇ ਆ। ਚੱਲਦੇ ਆ ਬਾਈ ਸੁਖਦੇਵ ਸਿੰਘ ਹੁਣਾਂ ਦੇ ਕੋਲ। ਸੋ ਆਜੋ ਕਰਦੇ ਆ ਗੱਲਬਾਤ ਭਾਜੀ ਹੁਣਾਂ ਨਾਲ ਆਪਾਂ। ਸਭ ਤੋਂ ਪਹਿਲਾਂ ਭਾਜੀ ਸੁਖਦੇਵ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕਾਇਮ ਹੋ ਜੀ?
ਆਏ ਬੜੀ ਕਿਰਪਾ ਗੁਰੂ ਰਾਮਦਾਸ ਦੀ ਰਾਸਿਆ, ਬੜੀ ਕਿਰਪਾ ਦੀ।
ਚੰਗੀ ਹੈ, ਬਹੁਤ ਵਧੀਆ ਗੱਲ ਹੈ ਜੀ। ਤੇ ਠੰਡ ਠੁੰਡ ਪੂਰੀ ਹੋ ਗਈ ਹੈ ਨਾ ਜੀ?
ਆਹ ਠੰਡ ਤਾਂ ਹੋ ਗਈ ਆ।
ਠੀਕ ਹੈ। ਤੇ ਅੱਜ ਆਪਣੇ ਕੋਲ ਭਾਜੀ 4 ਐਨੀਮਲ ਆ ਗਏ ਸੇਲ ਆ ਨਾ ਜੀ?
ਆ ਚਾਰ ਇਹ ਆ ਤੇ ਉਤਰਾ ਹੈਗੀਆਂ ਤਾਂ ਮਹੀਂ 7-8 ਹੀ, ਦੋ ਮਹੀਂ ਹੁਣੇ ਬੰਦੇ ਲੈ ਗਏ ਆ ਤੇ ਇੱਕ ਮਹੀਂ ਆ ਵੀ ਗਈ ਆ।
ਠੀਕ ਹੈ।
ਹਾਂ,
ਤੇ ਭਾਜੀ ਕਿੱਧਰ ਰਹੇ ਜੇ 5-6 ਦਿਨ?
ਇਹਨਾਂ ਨੂੰ ਵਿਆਹ ਬੜੇ, ਇੱਕ ਸਰੀਰ ਨਹੀਂ ਤਗੜਾ, ਬੁਖਾਰ ਜਿਹਾ ਚੜ ਗਿਆ।
ਅੱਛਾ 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 ਅੱਛਾ।
ਆ ਵਿਆਹ ਬੜੇ ਤੇ ਮਾਲ ਵਿਕੀ ਗਿਆ ਪਰ।
ਨਹੀਂ, ਉੱਧਰ ਵੀ ਫਿਰ ਜਾਣਾ ਜ਼ਰੂਰੀ ਹੁੰਦਾ ਜੀ ਵਿਆਹ ਸ਼ਾਦੀ ਤੇ ਵੀ।
ਹਾਂਜੀ ਹਾਂਜੀ। ਤੇ
ਤੇ ਅੱਜ ਆਪਣੇ ਕੋਲ 4 ਐਨੀਮਲ ਤੇ ਪਹਿਲੇ ਨੰਬਰ ਤੇ ਭਾਜੀ ਆਪਣੇ ਕੋਲ ਨੀਲੀ ਰਾਵੀ ਦੀ ਆ ਗਈ ਹੈ ਜੀ ਝੋਟੀ।
ਇਹ ਨੀਲੀ ਰਾਵੀ ਦੂਜਾ ਸੂਆ ਰਾਸਿਆ।
ਅੱਛਾ
ਇਹ ਝੋਟੀ ਨੇ ਆਪਾਂ ਜਿੱਥੋਂ ਲਈ ਆ, ਇੱਥੋਂ ਸਗਮਾਂ ਤੋਂ ਲਈ ਆ।
ਅੱਛਾ ਜੀ,
ਇਹਨੇ 12 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਹੈ।
ਠੀਕ ਹੈ,
ਹੁਣ ਇਹ ਰਾਤ ਦੀ ਸੂਈ ਆ, ਦਿਨੇ 4 ਕਿਲੋ ਬੌਲਾ ਚੋਇਆ, ਚਵਾਈ ਚੂਈ ਬੜੀ ਚੰਗੀ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਦੂਜਾ ਸੂਆ ਬਾਈ ਹੋਰੀ ਕਹਿੰਦੇ ਆ ਵੀ ਸੂਈ ਆ ਤੇ ਚੰਗੀ ਹੈ ਦੋਸਤੋ, ਰਾਜੀ ਵਜਣ ਦੇ ਵਿੱਚ ਆ।
ਬੱਚਾ ਬਹੁਤ ਚੰਗਾ ਦਿੱਤਾ ਮੈਂ
ਹਾਂਜੀ, ਆਹ ਬੱਚਾ ਵੇਖੋ,
ਕੱਟਾ ਬਹੁਤ ਚੰਗਾ।
ਇਹ ਕੱਟਾ ਮਗਰ ਮੇਲ ਕਾਫ ਆ, ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾ ਦੇਣਾ। ਆਹ ਮੇਲ ਕਾਫ ਆ, ਮਗਰ ਕੱਟਾ ਦੋਸਤੋ।
ਇਹ ਰਾਤੀ ਮੈਂ 10 11 ਵਜੇ ਸੂਈ,
ਤੇ ਰਾਤ 10-11 ਵਜੇ ਦੀ ਸੂਈ ਦੋਸਤੋ, 24 ਤਰੀਕ ਦੀ ਰਾਤ 10-11 ਵਜੇ ਦੀ।
ਜ਼ੋਰ ਸਾਰ ਸਾਰੀ ਸੁੱਟੀ ਐਨ ਮੈਂ ਵਧਗਾ।
ਠੀਕ ਆ। ਤੇ ਜੋਰ ਭਾਜੀ ਕਿੰਨੇ ਕੁ ਵਜੇ ਸੁੱਟਤੀ ਸੀ?
ਇਹਨੇ ਜ਼ੋਰ ਸੁੱਟੀ 11 11:30 12 ਵਜੇ ਰਾਤ ਹੀ ਸੁੱਟੀ।
ਰਾਤ ਹੀ ਉਸੇ ਟਾਈਮ ਹੈ ਨਾ। ਠੀਕ ਆ। ਤੇ ਅੱਜ 25 ਨਵੰਬਰ ਨੂੰ ਜਿਹੜੀ ਇਹ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਪਿੱਠ ਪੂੜਾ ਵੇਖੋ, ਹਜੇ ਤਾਜ਼ੀ ਸੂਈ ਆ ਦੋਸਤੋ, ਬਿਲਕੁਲ ਬਿਲਕੁਲ।
ਤਾਜੀ ਕਰਕੇ ਮੈਂ ਨਵਾਈ ਨੂੰ ਹੀ ਨਹੀਂ।
ਆਹ ਵੇਖੋ ਹਵਾਨੇ ਅੱਡਰ ਦੀ ਕੁਆਲਿਟੀ ਵੇਖ ਲਓ। ਆਹ ਹਵਾਨਾ ਜਿਹੜਾ ਲੇਵਾ ਹੈਗਾ, ਆਹ ਲਓ ਦੋਸਤੋ।
ਬਹੁਤ ਚੰਗੀ,
ਆਹ ਵੇਖੋ ਅਗਲੇ ਥਣਾਂ ਦਾ ਜਿਹੜਾ ਦੋਸਤੋ ਚੁਆ ਹੈਗਾ, ਆਹ ਵੇਖੋ, ਆਹ ਮਗਰਲਿਆਂ ਦਾ, ਆਹ ਮਗਰਲੇ ਥਣਾਂ ਦਾ ਚੁਆ ਵੇਖੋ ਜੀ।
ਬਹੁਤਾ ਚੰਗਾ ਚਵਾਜ।
ਠੀਕ ਹੈ ਜੀ। ਆਹ ਲਓ, ਤੇ ਆਹ ਫੇਸ ਦੀ ਕੁਆਲਿਟੀ ਵੇਖੋ, ਬਿਲਕੁਲ ਚੰਗਾ ਸੋਹਣਾ ਸਿੰਗ ਆ ਦੋਸਤੋ। ਤੇ ਹਜੇ ਬਿਲਕੁਲ ਤਾਜ਼ੀ ਸੂਈ ਹੈ ਦੋਸਤੋ, ਰਾਤ ਦੀ ਸੂਈ ਆ। ਤੇ ਬਿਲਕੁਲ ਆਓ ਦੋ ਟਾਈਮ ਦੀ ਚੁਆਈ ਕਰ ਲਓ ਬੌਲੇ ਦੇ ਵਿੱਚ ਤਸੱਲੀ ਨਾਲ, ਤੁਸੀਂ ਆਪਦੇ ਹੱਥੀਂ ਜਿਹੜੀ ਚੈੱਕ ਪਾਸ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਜੇ। ਚੰਗਾ ਸੋਹਣਾ ਪਿੱਠ ਪੂੜਾ ਹੈਗਾ।
ਇਹ ਥਣ ਵੱਧ ਘੱਟ ਹੋਵੇ ਇਸ ਗੱਲ ਦੀ ਆਪਣੀ ਗਰੰਟੀ ਆ।
ਠੀਕ ਹੈ,
ਘੂਰ ਮਾਰੇ ਡੋਕਾ ਲਾਵੇ ਮੈਂ, ਚੋਣ ਮੈਂ ਇੱਕ ਨੰਬਰ ਹੈ।
ਠੀਕ ਹੈ ਜੀ, ਠੀਕ ਆ। ਆਹ ਵੇਖੋ ਬੈਕ ਸਾਈਡ ਤੋਂ। ਠੀਕ ਹੈ ਜੀ। ਸੋਹਣੀ ਆ ਤਕਰੀਬਨ ਜਿੰਨੀ ਵੀ ਆ ਝੋਟੀ ਬਹੁਤ ਵਧੀਆ ਹੈਗੀ ਆ। ਤੇ ਭਾਈ ਇਹਨੂੰ ਖੋਲ ਕੇ ਤੋਰ ਦਈਏ ਮਾੜਾ ਜਿਹਾ ਇਹਨੂੰ। ਵਧੀਆ ਹੈਗੀ ਦੋਸਤੋ, ਚੰਗੀ ਆ ਤੇ ਕੱਦ ਕਾਠੀ ਵੀ ਸਹੀ ਆ, ਬਹੁਤ ਵਧੀਆ ਚੰਗਾ ਸੋਹਣਾ ਕੱਦ ਕਾਠ ਨੀਲੀ ਰਾਵੀ ਦੇ ਵਿੱਚ। ਥੋੜ੍ਹੀ ਜਿਹੀ ਓਵਰ ਵਾਈਟਨੈਸ ਮੈਂ ਥੋੜ੍ਹੀ ਜਿਹੀ ਕਹੂੰਗਾ, ਥੋੜ੍ਹੀ ਜਿਹੀ ਸਫੇਦੀ ਤੁਹਾਨੂੰ ਆਪ ਨੂੰ ਜਿਹੜੀ ਨਜ਼ਰ ਆ ਜਾਣੀ, ਥੋੜ੍ਹੀ ਜਿਹੀ ਸਫੇਦੀ ਵੱਧ ਆ। ਬਾਕੀ ਪ੍ਰੋਪਰ ਜਿਹੜੀ ਦੋਸਤੋ ਹੈਗੀ ਆ ਮੱਝ ਨੀਲੀ ਰਾਵੀ ਦੇ ਵਿੱਚ। ਤੇ ਬਾਈ ਸੁਖਦੇਵ ਸਿੰਘ ਜੀ ਕਿੰਨਾ ਕੁ ਮੁੱਲ ਕਰਦੇ ਆ ਜੀ?
ਮੁੱਲ ਇਹਦਾ ਰਾਜ ਸਾਹਿਬ ਭਾਵੇਂ 72 ਕਰੀਏ 70 ਕਰੀਏ, 68,000 ਦੀ ਮੈਂ ਦੇ ਦਾਂ।
68,000 ਦੀ।
ਹਾਂਜੀ, ਉਹ ਚੋਂ 1000 ਮਾਨ ਕਰਨਾ, 67,000 ਦੀ।
ਠੀਕ ਹੈ ਜੀ।
ਹਾਂਜੀ,
1000 ਜਿਹੜਾ ਦੋਸਤੋ 68 ਦੇ ਵਿੱਚੋਂ ਵੀ ਤੁਹਾਡਾ ਮਾਨਤਾਨ ਹੋ ਜਾਣਾ। 67,000 ਦੀ ਜਿਹੜੀ ਯੈਸ ਨੋ ਬਾਈ ਕਹਿੰਦਾ ਵੀ ਆਪਾਂ ਕਰ ਲਾਂਗੇ, ਤੇ 72,000 ਵੈਸੇ ਡਿਮਾਂਡ ਆ। ਸੋ
12 ਕਿਲੋ ਦੁੱਧ ਦੀ ਗਰੰਟੀ ਹੋਊ, ਨਾ ਦੇਵੇ ਮੈਂ।
ਠੀਕ ਹੈ ਜੀ,
12 ਕਿਲੋ ਦੁੱਧ ਦੇਊ, ਚਵਾਈ ਇੱਕ ਨੰਬਰ ਮੈਂ।
ਠੀਕ ਹੈ। 12 ਲੀਟਰ ਜਿਹੜਾ ਦੁੱਧ ਪਾ ਦੇਊਗੀ ਦੋਸਤੋ। ਬਾਕੀ ਅੱਗੇ ਆ ਬਿਲਕੁਲ ਅੱਗੇ ਸਾਂਭ ਦਾ ਜਿਹੜਾ ਦੋਸਤੋ ਹੁੰਦਾ।
ਅੱਗੋਂ ਸਾਂਭਦਾ।
ਤੇ ਓਵਰਆਲ ਜਿਹੜੀ ਹੈਗੀ ਦੋਸਤੋ ਵਧੀਆ ਚੰਗੀ ਚੀਜ਼ ਆ ਤੇ ਠੰਡੀ ਸੀਲ ਸੜਕ ਪਸ਼ੂ ਤੁਹਾਨੂੰ ਪਤਾ ਹੀ ਆ, ਨੀਲੀ ਰਾਵੀ ਦੇ ਪਸ਼ੂ ਜਿਹੜੇ ਹੁੰਦੇ ਹੀ ਆ। ਇਸ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੀ ਝੋਟੀ ਆ ਗਈ ਹੈ ਬਾਈ ਜੀ, ਕੀ ਡਿਟੇਲ ਇਸ ਦੀ?
ਇਹ ਪਲੂਨ ਕੱਟੀ ਪਹਿਲਾਂ, ਮਗਰ ਵੀ ਇਹਦੇ ਕੱਟੀ ਆ।
ਠੀਕ ਆ, ਠੀਕ ਹੈ ਜੀ,
ਚੋਣ ਇੱਕ ਨੰਬਰ ਆ ਰਾਸਿਆਂ, ਬੜੀ ਪੋਲੀ ਚੋਣ, ਸੀਲ ਠੰਡੀ ਬੜੀ।
ਠੀਕ ਹੈ ਜੀ। ਇਹਨੂੰ ਕਿੰਨੇ ਕੁ ਦਿਨ ਹੋ ਗਏ ਬਾਈ ਜੀ ਸੂਈ ਨੂੰ?
ਇਹਨੂੰ ਆ ਚੌਥਾ ਦਿਨ ਆ।
ਚੌਥਾ ਦਿਨ ਹੈ ਅੱਜ।
ਹਾਂਜੀ, ਬਹੁਤ ਚੰਗਾ।
ਤੇ ਥਣ ਲੇਵਾ ਇਹਦਾ ਵੀ ਚੰਗਾ ਹੀ ਹੈ। ਹਾਂ, ਇੱਕੋ ਮਾੜਾ ਜਿਹਾ ਇਹਨੂੰ ਵਿਖਾਈਏ। ਆਹ ਲਓ, ਤੇ ਪਹਿਲਾ ਸੂਆ ਦੋਸਤੋ ਸੂਈ ਆ, ਤਕਰੀਬਨ 4-5 ਦਿਨ ਦੀ ਹੈ, 4 ਕੁ ਦਿਨ ਦੀ।
ਹਾਂਜੀ, 4-5, 4 ਕੁ ਦਿਨ ਦੀ ਮਗਰ ਕੱਟੀ ਹੈ।
ਮਗਰ ਕੱਟੀ ਹੈ ਨਾ ਜੀ? ਕੱਟੀ ਆ ਦੋਸਤੋ, ਨੀਲੀ ਦੀ ਕੱਟੀ ਆ। ਮੈਂ ਨਾਲ ਦੀ ਨਾਲ ਹੀ ਤੁਹਾਨੂੰ ਦਿਖਾ ਦੇਣੀ ਆ। ਆਹ ਵੇਖੋ, ਨਾਲ ਹੀ ਕੱਟੀ ਆ, ਬੱਗੀ ਮੁੱਛ ਜਿਹੜੀ ਦੋਸਤੋ ਤੇ ਅੱਖਾਂ ਮਨਕਣੀਆਂ, ਮੱਥਾ ਬੱਲਾ ਤੇ ਮਗਰਲੇ ਪੈਰ ਜਿਹੜੇ ਮਗਰਲੇ ਖੋਰਾ ਦੋਸਤੋ ਉਹ ਵਾਈਟ ਹੈਗੇ ਇਸ ਕੱਟੀ ਦੇ। ਠੀਕ ਹੈ ਜੀ।
ਆਵੇ ਇੱਕ ਮਿੰਟ ਉਹਨੂੰ।
ਤੇ ਝੋਟੀ ਤੇ ਜਿਹੜੀ ਫੇਸ ਦੀ ਕੁਆਲਿਟੀ ਆ, ਸਿੰਗਾਂ ਦੀ ਬਣਤਰ ਆ, ਮੂੰਹ ਮੱਥਾ ਹੈਗਾ ਪ੍ਰੋਪਰ ਦੇਖ ਲਓ। ਆਹ ਲਓ,
ਚਵਾਈ ਚੂਈ ਬੜੀ, ਥਣ ਥੁਣ ਬਰਾਬਰ ਹੈ।
ਆਹ ਬੈਕ ਸਾਈਡ ਤੋਂ ਜਿਹੜੀ ਥਣ ਦੀ ਕੁਆਲਿਟੀ ਉਹ ਵੇਖੋ। ਠੀਕ ਹੈ ਜੀ, ਚੰਗਾ ਸੋਹਣਾ ਜਿਹੜਾ ਦੋਸਤੋ ਸਟਰਕਚਰ ਹੈਗਾ ਬੋਡੀ ਦਾ। ਤੇ ਪੂਛ ਭਾਜੀ ਪਿੱਛੋਂ ਥੋੜੀ ਜੀ ਪੂਛ ਜਿਹੜੀ ਦੋਸਤੋ ਪਿੱਛੇ ਸ਼ਾਰਟ ਦੇ ਵਿੱਚ ਸ਼ਾਰਟ ਟੇਲ ਆ ਥੋੜੀ ਜੀ, ਟੁੱਟੀ ਹੋਣ ਕਰਕੇ ਜਿਹੜੀ ਬਿਲਕੁਲ ਵੇਖੋਗੇ ਤੁਸੀਂ।
ਆਹ ਪੂਛ ਇਹਦੀ ਟੁੱਟੀ ਹੈ। ਹਾਂਜੀ,
ਠੀਕ ਹੈ ਜੀ। ਤੇ ਇੱਕ ਭਾਜੀ ਸੁਖਦੇਵ ਸਿੰਘ, ਇਹਦਾ ਮੁੱਲ ਕਿੰਨਾ ਕਰਦਾ?
ਇਹ ਰਾਜ ਸੇ ਝੋਟੀ ਦੇ ਵੇਚ ਲਈ ਤੇ 60-65 ਹਜ਼ਾਰ ਦੀ, ਆਪਾਂ 55,000 ਦੀ ਝੋਟੀ ਦੇ ਦਾਂਗੇ।
ਹਾਂਜੀ, ਠੀਕ ਹੈ, 55 ਦੀ।
ਆਹ
ਠੀਕ ਹੈ। ਤੇ ਬਾਈ ਹੁਣ ਦੁੱਧ ਬੌਲੇ ਦੇ ਵਿੱਚ ਹੀ ਹੈ ਜੀ?
ਬੌਲਾ 7 ਕਿਲੋ ਹੋਵੇ।
ਹੁਣ 7 ਕਿਲੋ ਕੋਈ ਵੀ ਆਵੇ ਵੀਰ ਚੋ ਸਕਦਾ।
ਹਾਂ, 7 ਦੋ ਟਾਈਮ ਨਾ ਵੀ ਚੋਣੀ ਹੋਵੇ, 7 ਕਿਲੋ ਤੋਂ ਘੱਟ ਹੋਵੇ ਆਪਣੀ ਗਰੰਟੀ।
ਕਿਸੇ ਨੇ ਆਪਦੇ ਭੈਣ ਭਰਾ ਨੇ ਕਿਤੇ ਲੈ ਕੇ ਵੀ ਜਾਣੀ ਆਪਣੇ ਕੋਲੋਂ ਤੇ 7 ਕਿਲੋ ਗਰੰਟੀ ਤੇ ਬੌਲੇ ਦੇ ਵਿੱਚ।
ਹਾਂ ਹਾਂ, 7 ਕਿਲੋ, 7 ਕਿਲੋ ਨੂੰ ਮੰਨ ਕੇ ਲਵੇ।
ਠੀਕ ਹੈ ਜੀ,
ਦੁੱਧ 10 ਕਿਲੋ ਕਰ ਜੂ, ਪਰ ਕਰੂਗਾ ਜੀ 8 ਦਿਨਾਂ ਨੂੰ।
ਠੀਕ ਹੈ ਜੀ।
ਹਾਂ,
ਚਲੋ ਇਹਨੂੰ ਵੀ ਖੋਲ ਲਈਏ ਵੀਰ ਜੀ, ਦਿਖਾ ਦਈਏ।
ਇਹ ਵੀ ਚੋਣ ਬੜੀ
ਠੀਕ ਹੈ ਦੋਸਤੋ, ਚਵਾਈ ਚੁਵੀ ਚੰਗੀ ਲੱਗੀ ਆ, ਤਕਰੀਬ ਰੇਟ ਵੀ ਬਾਈ ਹੋਰਾਂ ਦੱਸਤਾ ਤੇ ਜੈਨੂਅਨ ਜਿਹਾ ਰੇਟ ਆ। ਤੇ ਅੱਗੇ ਜਿਹੜਾ ਦੁੱਧ, ਹਾਂਜੀ, ਅੱਗੇ ਦੁੱਧ ਦੋਸਤੋ ਪੂਰਾ ਸਿਆਲ ਤੇ ਗਰਮੀ ਜਿਹੜਾ ਦੁੱਧ ਚਵਾ ਜਾਣਾ ਇਹਨੇ।
ਟੋਕੜਾਂ ਦਾ ਹੀ ਰੇਟ ਆ।
ਆਹ ਵੇਖੋ।
ਬੱਚਾ ਲਾ ਕੇ ਨੂੰ ਮਨਾ।
ਹਾਂਜੀ ਹਾਂਜੀ, ਲਾ ਦਿਓ ਜੀ। ਕੱਟੀ ਆ ਦੋਸਤੋ ਇਸ ਦੇ ਮਗਰ ਨੀਲੀ ਰਾਵੀ ਦੀ ਕੱਟੀ ਹੈ, ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਸੀ ਤੇ ਪ੍ਰੋਪਰ ਕੱਟੀ ਵੀ ਤੁਸੀਂ ਵੇਖੋਗੇ ਵਧੀਆ ਹੈਗੀ ਆ। ਤੋ ਜਿਹੜੇ ਵੀਰ ਸ਼ੌਂਕੀ ਨੇ ਖਾਸ ਤੌਰ ਤੇ ਅੱਗੇ ਨੀਲੀ ਰਾਵੀ ਕੱਟੀ ਵੀ ਤੁਹਾਨੂੰ ਦੋਸਤੋ ਪਾਲਣ ਦੇ ਵਿੱਚ ਮਿਲੇਗੀ ਤੇ ਬੱਚਾ ਚੰਗਾ ਮਗਰ। ਆਹ ਵੇਖੋ ਜੀ।
ਚਵਾਈ ਬਹੁਤ ਚੰਗੀ
ਹਾਂਜੀ ਹਾਂਜੀ, ਆਹ ਵੇਖੋ ਮਗਰਲੇ ਥਣਾਂ ਦੀ ਵੇਖੋ ਚਵਾਈ, ਪੂਰਾ ਭਰਾ ਦੋਸਤੋ ਥਣਾਂ ਦਾ ਤੇ ਮੁੱਠੀ ਵਾਲਾ ਥਾਣਾ ਚੰਗਾ।
ਪੂਰਾ
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਸੀਲ ਠੰਡੀ ਬੜੀ।
ਆਹ ਲਓ, ਸੋਹਣੀ ਚੀਜ਼ ਆ ਦੋਸਤੋ, ਵਾਜਬ ਜਿਹਾ ਰੇਟ ਆ। ਸੋ ਜਿਹੜੇ ਜੈਨੂਅਨ ਜਿਹਾ ਰੇਟ ਬਾਈ ਨੇ ਕੀਤਾ, ਮੁੱਲ ਜਿਹੜੇ ਤੁਹਾਨੂੰ ਪਤਾ ਦੋਸਤੋ ਨੋਰਮਲ ਹੁੰਦੇ ਆ ਪਸ਼ੂ ਦੇ ਹਿਸਾਬ ਨਾਲ ਆ। ਜਿਹੋ ਜਿਹੇ ਪਸ਼ੂ ਦੋਸਤੋ, ਜਿੰਨੇ ਕੁ ਕੁਆਲਿਟੀ ਦਾ ਪਸ਼ੂ ਉਸ ਦੇ ਹਿਸਾਬ ਨਾਲ ਹੀ ਜਿਹੜੇ ਮੁੱਲ ਆ। ਤੇ ਝੋਟੀ ਚੰਗੀ ਆ, ਸੋ ਕੋਈ ਵੀ ਕਿਸਾਨ ਵੀਰ ਬੜੇ ਆਰਾਮ ਨਾਲ ਖਰੀਦ ਸਕਦਾ। ਤੇ ਹੈ ਵੀ ਛੋਟੀ ਹੈ ਕਿ ਖਰਚਾ ਪਾਣੀ ਜਿਹੜਾ ਦੋਸਤੋ ਉਹ ਵੀ ਨੋਰਮਲ ਹੀ ਹੁੰਦਾ ਪਸ਼ੂ ਦੇ ਖਾਣ ਪੀਣ ਦਾ। ਤੇ ਬਾਈ ਸੁਖਦੇਵ ਸਿੰਘ ਜੀ, ਅਗਲੇ ਤੀਜੇ ਨੰਬਰ ਤੇ ਆਪਣੇ ਕੋਲ ਆ ਗਈ ਜੀ ਇਹ ਝੋਟੀ ਦੀ ਕੀ ਡਿਟੇਲ ਹੈ?
ਇਹ ਦੂਜਾ ਸੂਆ ਝੋਟੀ ਹੈ।
ਦੂਜਾ ਸੂਆ ਜੀ।
ਹਾਂਜੀ ਹਾਂਜੀ, ਸੂਣ ਵਾਲੀ ਹੈ।
ਅੱਛਾ ਜੀ, ਹਜੇ ਸੂਣ ਦੇ ਵਿੱਚ ਦੋਸਤੋ ਤਿਆਰੀ ਆ, 8 ਹਫਤਾ ਲੈ ਜੂ ਅਜੇ।
ਦਿਨ ਲੈ ਜੂ 8, ਹਫ਼ਤਾ ਲੈ ਜੂ। ਤੇ ਤਾਪਣ ਬੜੀ ਚੰਗੀ ਆ,
ਹਾਂ, ਆਹ ਵੇਖੋ ਥਣਾਂ ਦੀ ਬੈਕ ਸਾਈਡ ਤੋਂ ਹਵਾਨੇ ਦੀ, ਤੇ ਹਜੇ ਹਫਤੇ ਦੇ ਦੌਰਾਨ ਜਿਹੜਾ ਦੋਸਤੋ ਹਜੇ ਹੋਰ ਬਣਾ ਥਣਾ ਜਾਣਾ ਇਸ ਨੇ, ਬਿਲਕੁਲ ਬਰਾਬਰ ਹਵਾਨਾ ਹੈਗਾ ਤੇ ਵਿੱਥਾਂ ਵਿਰਲਾਂ ਚੰਗੀਆਂ ਸੋਹਣੀਆਂ ਨੇ।
ਗੇਟ ਗੇਟ ਦੇ ਵਿਰਲੇ ਜਿਸ ਤਰ੍ਹਾਂ
ਦੂਜਾ ਸੂਆ ਦੋਸਤੋ ਸੂਣੀ ਆ ਤੇ ਬਿਲਕੁਲ ਸਿੰਗ ਛੋਟਾ ਜਿਹਾ, ਇੱਕ ਵਾਰੀ ਆਪਾਂ ਤੁਹਾਨੂੰ ਬਾਹਰ ਕੱਢ ਕੇ ਤੋੜ ਕੇ ਵਿਖਾਉਣੇ ਆ ਤੇ ਨਾਲ ਹੀ ਆਪਾਂ ਸਿੰਗਾਂ ਦੀ ਬਣਤਰ, ਮੂੰਹ ਮੱਥਾ, ਫੇਸ ਕੁਆਲਿਟੀ ਸਾਰੀ ਵਿਖਾ ਦੇਣੀ ਆ।
ਫੁੱਲ ਕੱਦ ਵੱਡਾ।
ਤੇ ਕੱਦ ਵੀ ਜਿਹੜਾ ਦੋਸਤੋ ਵੱਡਾ ਹੈਗਾ, ਹੈਵੀ ਬਾਡੀ weight ਆ, ਵਜਨ ਵੱਟਾ ਵੀ ਪੂਰਾ ਹੈਗਾ ਝੋਟੀ ਦਾ, ਕੋਈ ਲਿੱਸੀ ਫਿੱਕੀ ਨਹੀਂ ਹੈਗੀ। ਪਸ਼ੂ ਕੋਈ ਵੀ ਹੈ ਦੋਸਤੋ ਲਿੱਸਾ ਫਿੱਕਾ ਨਹੀਂਗਾ, ਚੰਗੇ ਹੈਵੀ ਵਜਨ ਦੇ ਵਿੱਚ ਆਵੇ। ਆਹ ਵੇਖੋ ਪੁੱਠੇ ਪਾਠੇ ਦੀ ਚੜਾਈ ਦੋਸਤੋ, ਪਿੱਠ ਪੁੱਠ ਬਹੁਤ ਚੌੜੀ ਏ ਤੇ ਬਿਲਕੁਲ ਰਾਜੀ ਝੋਟੀ। ਰੇਟ ਭਾਅ ਪੜਤਾ ਵੀ ਬਾਈ ਹੋਰਾਂ ਤੋਂ ਪੁੱਛਾਂਗੇ। ਸੋ ਚੰਗੀ ਹੈ ਦੋਸਤੋ, ਇੱਕ ਹਫਤਾ ਬਾਕੀ ਆ ਹਜੇ, ਤਕਰੀਬਨ ਲੇਵਾ ਭਰ ਲੈਣਾ ਪਿੱਛੇ ਜਿੰਨਾ ਕਿ ਤੁਹਾਨੂੰ ਦਿਸ ਰਿਹਾ ਨਾ, ਪਿਛਾਂਹ ਨੂੰ ਵੀ ਲੇਵਾ ਬਣਾ ਕੇ ਤਿਆਰ ਕਰਕੇ ਫੇਰ ਸੂਣਾ ਇਸ ਨੇ। ਅੱਛਾ ਭਾਜੀ, ਇਹਦਾ ਮੁੱਲ ਕਿੰਨਾ ਕਰਤਾ ਜੀ?
ਇਹਦਾ ਰਾਸੇ ਮੁੱਲ ਹੋਣਾ ਹੈਗਾ 72,000।
ਜੀ
ਜੇ ਕੋਈ 8 ਦਿਨਾਂ ਨੂੰ ਲਵੇ ਤੇ ਮੈਂ 82,000 ਦੀ।
ਠੀਕ ਆ, ਉਦੋਂ ਥੋੜਾ ਫਰਕ ਪੈ ਜੂ ਮੁੱਲ ਦੇ ਵਿੱਚ ਜੀ।
ਹਾਂ, ਮੁੱਲ ਨਾਲ ਵੀ ਫਰਕ ਪੈ ਜਾਣਾ ਤੇ ਮੈਂ ਸੂਈ ਸਵਾਈ ਦਾ ਵਾਧਾ ਹੁੰਦਾ।
ਬਿਲਕੁਲ ਬਿਲਕੁਲ।
ਹਾਂ, ਤੇ
ਅੱਜ ਦੇ ਜਿਹੜੇ ਸਮੇਂ ਦੋਸਤੋ 72,000, 72,000 ਡਿਮਾਂਡ ਹੀ ਹੈ ਕਿ 72,000 ਚ ਹੋਊਗਾ ਮੰਨ ਜਾਵੇ, ਹੋ ਜਾਊਗਾ ਮਾਨਤਾਨ 72,000 ਦੇ ਵਿੱਚੋਂ ਅੱਜ ਦੇ ਸਮੇਂ ਦੋਸਤੋ।
ਅੱਜ ਮਾਨਤਾਨ ਹੋ ਜਾਊਗਾ। ਹਾਂਜੀ, ਬਹੁਤ ਚੰਗੀ ਝੋਟੀ ਆ,
ਠੀਕ ਆ, ਆਹ ਫੇਸ ਫੂਸ ਵੇਖ ਲਓ ਇੱਕ ਵਾਰੀ,
ਬਰੀਕੀਆਂ ਸਿੰਗ ਕੋਕੇ।
ਬਿਲਕੁਲ ਛੋਟਾ ਜਿਹਾ ਬਰੀਕ ਨਿੱਕਾ ਜਿਹਾ ਸਿੰਗ ਆ ਦੋਸਤੋ। ਤੇ ਉਸ ਤੋਂ ਬਾਅਦ ਇੱਕ ਚੌਥੇ ਨੰਬਰ ਤੇ ਲਾਸਟ ਜਿਹੜੀ ਦੋਸਤੋ ਬਾਈ ਹੋਰਾਂ ਦੇ ਕੋਲ ਮੱਝ ਆ।
ਇਹ ਰਾਸਿਆ ਦਿਨ ਲੈ ਜੂ ਮੈਂ 15।
ਅੱਛਾ ਜੀ,
ਇਹ ਆਪਾਂ ਲਾਗੋਂ ਲਈ, ਮੈਂ ਲਾਗੇ ਜਾ ਕੇ ਲਾਉਂਦੀ ਆ। ਇਹਦੇ ਦਿਨ ਰਹਿ ਗਏ 10-15 ਹੀ ਸੂਣ ਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ
ਚੋਣ ਚਾਨ ਬੜੀ ਚੰਗੀ ਆ। ਤੇ ਇਹਨੇ ਨਾ ਮੈਂ ਦੁੱਧ ਦਿੰਦੀ 12 ਕਿਲੋ ਹੀ।
ਜੀ।
ਇਹ ਆਪਾਂ ਗਵਾਂਢੋਂ ਹੀ ਲਈ ਆ, ਨੀਲੀ ਰਾਵੀ ਚ ਮੈਂ ਆਉਂਦੀ ਆ।
ਹਾਂਜੀ
ਹੁਣ ਜਿਹੜਾ ਮੈਂ ਲੈ ਜੇ 66,000 ਦੀ, ਜਿੱਡਾ ਵਜਨ ਤੇ ਵੱਡਾ, ਤੇ ਜਦੋਂ ਮੈਂ ਸੂਈ ਖੜੂ ਉਦੋਂ ਮੈਂ ਆਪਦੇ ਮੁੱਲ ਨਾਲ ਦਾਂਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ,
ਅੱਜ ਮਤਲਬ ਕਿ ਦੱਸਤਾ ਵੀ ਆਪਾਂ 66,000 ਦੀ ਦੇਵਾਂਗੇ।
ਅੱਜ 66,000 ਦੀ ਦਾਂਗੇ।
ਹਾਂਜੀ,
ਜਿੱਦਣ ਮੈਂ ਥਣ ਚ ਫਾਲਟ ਹੋਵੇ, ਮੈਂ ਪਿੱਛਾ ਮਾਰੇ, ਮੇਰੀ ਗਰੰਟੀ ਮੇਰੀ ਫੁੱਲ।
ਠੀਕ ਆ, ਠੀਕ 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 ਆ। ਸੋ ਦੋਸਤੋ ਜ਼ਰੂਰ ਨੋਟ ਕਰ ਲਿਓ, ਬਾਈ ਆਂਦਾ ਪਿੱਛਾ ਮਾਰੇ ਚਾਹੇ ਕੋਈ ਥਣ ਦੇ ਵਿੱਚ ਕੋਈ ਕਮੀ ਪੇਸ਼ੀ ਲੱਗੇ ਨਾ, ਤੇ ਮੈਂ ਆਂਦਾ ਮੇਰੀ। ਤੇ 66,000 ਦੀ ਅੱਜ ਦੇ ਸਮੇਂ ਆ, ਤੇ ਜੇ ਕੱਲ੍ਹ ਨੂੰ ਕੋਈ ਦਿਨ ਰਹਿ ਜਾਂਦੀ ਹੈ ਜਾਂ ਸੂਣ ਤੋਂ ਬਾਅਦ ਦੀ ਗੱਲ, ਤੇ ਉਦੋਂ ਰੇਟ ਦੇ ਵਿੱਚ ਫਰਕ ਹੋਵੇਗਾ, ਉਹ ਵੱਖਰਾ ਰੇਟ ਹੋਵੇਗਾ।
ਉਹ ਤੋਂ ਵੱਖਰਾ ਰੇਟ।
ਉਹ ਤੁਸੀਂ ਸਾਰੇ ਵੀਰ ਸਿਆਣੇ ਹੋ, ਜਿਹੜਾ ਸਾਂਭ ਸੰਭਾਈਏ ਇੰਨਾ ਟਾਈਮ ਕਰਕੇ ਸੂਣ ਤੋਂ ਬਾਅਦ ਵੀ ਤਾਂ ਜਿਹੜਾ ਰੇਟ ਆ ਦੋਸਤੋ ਉਹਦੇ ਫਰਕ ਪੈਂਦਾ। ਤੇ ਹਜੇ ਜਿਹੜਾ ਧਾਰਾਂ ਧੂਰਾਂ ਹਜੇ ਭਰਨੀਆਂ ਸਟਾਰਟ ਨਹੀਂ ਹੋਈਆਂ ਨਾ ਜੀ, ਹਜੇ ਲਾਗੇ ਜਾ ਕੇ ਆ।
ਨਹੀਂ ਅਜੇ ਇਹ ਮੈਂ ਲਾਉਂਦੀ ਲਾਗੇ ਜਾ ਕੇ। ਹਾਂਜੀ,
ਹਾਂਜੀ, ਕੱਢ ਦਿਓ ਭਾਜੀ ਇਹਨੂੰ ਬਾਹਰ ਵਿਖਾਈਏ।
ਇਹ ਸੂਆ ਤੀਜਾ ਸੂਣੀ ਮੈਂ।
ਤੀਜਾ ਸੂਆ ਦੋਸਤੋ, ਥਰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ। ਤੇ ਫੇਸ ਫੂਸ ਬਹੁਤ ਜ਼ਿਆਦਾ ਸੋਹਣਾ, ਜਿੱਦਾਂ ਦੀਆਂ ਨੀਲੀ ਰਾਵੀ ਦੀਆਂ ਮੱਝਾਂ ਆਪਾਂ ਨਾਰਮਲ ਦੇਖਦੇ ਹਾਂ ਨਾ, ਉਹੋ ਜਿਹਾ ਫੇਸ ਆ, ਕੁਆਲਿਟੀ ਵਧੀਆ ਚੰਗੀ ਆ, ਪਿੱਠ ਪੁੱਠਾ ਬਹੁਤ ਵਧੀਆ ਰਾਜੀ ਜਿਹੜੀ ਦੋਸਤੋ ਮੱਝ ਆ।
ਬਹੁਤ ਹੀ ਜ਼ਿਆਦੀ ਰਾਜੀ ਹੈ।
ਹਾਂਜੀ, ਆਹ ਵੇਖੋ।
ਟਿੱਪਣ ਬੜੀ ਪੋਲੀ।
ਠੀਕ ਹੈ ਜੀ, ਆਹ ਲਓ। ਬਹੁਤ ਵਧੀਆ ਪਸ਼ੂ ਆ ਦੋਸਤੋ ਬਾਈ ਸੁਖਦੇਵ ਹੋਣਾਂ ਦੇ ਕੋਲ ਪਹਿਲਾਂ ਵੀ ਪਸ਼ੂ ਆ, ਕਿਉਂਕਿ ਜਿਹੜਾ ਚੰਗਾ ਪਸ਼ੂ ਦੋਸਤੋ ਟਿਕਦਾ ਨਹੀਂਗਾ। ਤੇ ਬਾਈ ਹੋਰੀ ਕੁਝ ਕੁ ਦਿਨ ਬਿਜੀ ਸੀ ਆਂਦੇ ਤੇ ਪਸ਼ੂ ਵਿੱਚ ਵਿਚਾਲੇ ਜਿਹੜੇ ਆ 10-12 ਪਸ਼ੂ ਵੈਸੇ ਵੀ ਨਿਕਲ ਗਏ ਆ, ਵਿਕ ਗਏ ਆ।
ਹਾਂ,
ਤੇ ਆਹ ਜਿਹੜੇ ਦੋਸਤੋ ਅੱਜ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕੀਤੇ ਨੇ, ਚਾਰ ਐਨੀਮਲ ਨੇ, ਚਾਰੇ ਐਨੀਮਲ ਦੋਸਤੋ ਖਰੀਦਣ ਵਾਲੇ ਆ। ਸੋ ਆਪਣੀ ਆਪਣੀ ਸੋਚ ਸਮਝ ਦੇ ਹਿਸਾਬ ਨਾਲ ਤੁਸੀਂ ਕੋਈ ਵੀ ਵੀਰ ਮੁੱਲ ਲਗਾ ਸਕਦਾ, ਆਪਦੇ ਹਿਸਾਬ ਨਾਲ ਮੁੱਲ ਲਗਾ ਸਕਦਾ ਵਪਾਰੀ ਵੀਰ ਨੇ।
ਇਹ ਨਹੀਂ ਰਾਸ, ਇਹ ਨਹੀਂ ਗੱਲ।
ਹਾਂਜੀ
ਉਧਰ ਪਹਿਲੇ ਨੰਬਰ ਤੇ ਝੋਟੀ ਤੇ ਬੰਦੇ ਨੇ ਕਮੈਂਟ ਕਰਤਾ 45,000 ਦੀ ਹੈ।
ਹਾਂਜੀ,
ਉਹਨੂੰ ਇਹ ਸ਼ਰਮ ਆਉਣੀ ਚਾਹੀਦੀ ਵੀ ਮੈਂ 45 ਦੀ ਇਹੋ ਜਿਹੀ ਮਿਲਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ
ਜਿਹਨੇ ਮੈਂ ਰੱਖੀ ਨਹੀਂ ਗੀ ਨਾ, ਉਹਨੂੰ ਨਹੀਂ ਪਤਾ ਕਿਸ ਗੱਲ ਦਾ।
ਬਿਲਕੁਲ ਬਿਲਕੁਲ, ਹਾਂ
ਕੱਟੀ 45,000 ਦੀ ਕੱਟੀ ਮਿਲਦੀ ਆ।
ਬਿਲਕੁਲ। ਸੋ ਦੋਸਤੋ ਇਸ ਤੋਂ ਜਿਹੜੀ ਨਾ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਤੇ ਪਹਿਲੇ ਨੰਬਰ ਤੇ ਇੱਕ ਨਾ ਤੁਹਾਨੂੰ ਝੋਟੀ ਦਿਖਾਈ ਸੀ ਤੇ ਮੈਂ ਊਠ ਜਿੱਡਾ ਕੱਦ ਸੀ ਤੇ ਕੱਦ ਬੁੱਤ ਦੀ ਵੱਡੀ ਸੀ ਝੋਟੀ ਤੇ ਸ਼ੌਕੀਨ ਸੀ, ਪਹਿਲਾ ਸੂਆ ਸੂਈ ਸੀ ਝੋਟੀ ਉਹ। ਤੇ ਉਹ ਬਾਈ ਕਹਿੰਦੇ ਆ ਵੀ ਥੋੜ੍ਹਾ ਜਿਹਾ ਕਮੈਂਟ ਗਲਤ ਕਰਤਾ। ਸੋ ਮੇਰੇ ਵੀਰ ਤੁਸੀਂ ਸਾਰੇ ਜਾਣਕਾਰ ਹੋ, ਸੋਚ ਸਮਝ ਵਾਲੇ ਹੋ।
ਸਿੱਧਾ ਮੇਰਾ ਨੰਬਰ ਹੈਗਾ, ਸਿੱਧੀ ਗੱਲ ਕਰੋ ਮੇਰੇ ਨਾਲ ਜੇ ਕਿਸੇ ਨੇ ਕਰਨੀ ਨਾ, ਸਿੱਧੀ ਕਰੋ।
ਹਾਂਜੀ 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 ਹਾਂਜੀ, ਬਾਈ ਇਹਦਾ ਵੀ ਸਿੱਧੀ ਗੱਲ ਕਰ ਦਿਓ ਮੇਰੇ ਨਾਲ, ਕੋਈ ਮੈਨੂੰ ਕਹਿ ਦਿਓ ਵੀ ਇੰਨੇ ਦੀ ਇੰਨੇ ਦੀ ਆ, ਕੋਈ ਗੁੱਸਾ ਗਿਲਾ ਨਹੀਂ ਗਾ। ਪਰ ਐਵੇਂ ਵੀਰਿਓ ਜੇਕਰ ਪਸ਼ੂ ਨੂੰ ਆਪਾਂ ਕੋਈ ਜੱਜਮੈਂਟ ਕੀਤੇ ਬਿਨਾਂ ਵੇਖੇ ਦੇਖੇ ਆਪਾਂ ਕਹਿ ਦਈਏ ਵੀ ਆਹ ਇੰਨੇ ਦਾ ਇੰਨੇ ਦਾ, ਕੋਈ ਗੁੱਸਾ ਗਿਲਾ ਤਾਂ ਕੋਈ ਨਹੀਂ ਹੁੰਦਾ ਹੈਗਾ। ਬਟ ਯਾਰ ਫਿਰ ਵੀ ਆਪਦਾ ਤੁਸੀਂ ਧਿਆਨ ਦੇ ਨਾਲ ਓਨੇ ਕੁ ਰੇਟ ਵਾਲਾ ਜੇ ਨਹੀਂ ਲੈਣਾ ਹੁੰਦਾ ਫਿਰ ਆਪਾਂ ਨੂੰ ਰੇਟ ਵਾਧੂ ਫਾਲਤੂ ਲਾਉਣ ਦੀ ਲੋੜ ਨਹੀਂ ਹੁੰਦੀ ਗੀ। ਤੇ ਬਾਈ ਸੁਖਦੇਵ ਸਿੰਘ, ਇੱਕ ਜਿਹੜੇ ਸੰਪਰਕ ਨੰਬਰ ਨੇ ਉਹ ਬੋਲ ਕੇ ਜ਼ਰੂਰ ਦੱਸੀਏ ਜੀ।
ਵਰਕ ਨੰਬਰ 8872880566।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਬਾਈ ਸੁਖਦੇਵ ਸਿੰਘ ਜੀ ਤੇ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੀ। ਐਨੀਮਲ ਸਾਰੇ ਚੰਗੇ ਆ ਦੋਸਤੋ, ਐਨੀਮਲ ਕੋਈ ਮਾੜਾ ਨਹੀਂ ਹੁੰਦਾ ਗਾ। ਆਪਣੀ ਦੋ ਟਾਈਮ ਦੀ ਆਓ, ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ।
ਭਾਅ ਵੀ ਕਿਹੜਾ ਰਾਸ ਹੈ, ਵੱਡੀਆਂ ਮਹੀਂ, ਵੱਡੀਆਂ ਮਹੀਂ ਭਾਅ ਵਾਲਾ।
ਬਿਲਕੁਲ ਬਿਲਕੁਲ। ਤੇ ਆ ਪਹਿਲੇ ਨੰਬਰ 'ਤੇ ਜਿਹੜੀ ਨੀਲੀ ਰਾਵੀ ਦੀ ਵਿਖਾਈ ਸੀ ਦੋਸਤੋ, ਇਹ ਵੀ ਚੰਗੀ ਆ। ਤੇ ਆਪਦੀ ਮਿਹਨਤ ਨਾਲ ਚੰਗੀ ਸੇਵਾ ਸਾਂਭ ਨਾਲ ਤੁਸੀਂ ਦੁੱਧ 12 ਲੀਟਰ 10 ਤੋਂ ਬਾਹਰ, ਮੈਂ ਕਹਿੰਦਾ ਵੀ 10 ਤੋਂ ਬਾਹਰ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਜੀ, 11, 12, 12.5, ਜਿੰਨਾ ਵੀ ਤੁਸੀਂ ਲੈਣਾ ਚਾਹੋ ਲੈ ਸਕਦੇ ਜੀ, ਸੇਵਾ ਦਾ ਹੈ।
ਵਾਂਗੂ ਸੇਵਾ ਦਾ ਦੁੱਧ। ਹਾਂਜੀ।
ਠੀਕ ਹੈ ਜੀ। ਸੋ ਨੰਬਰ ਜਿਹੜੇ ਆਪਾਂ ਲਗਾਤਾਰ ਬਾਈ ਹੋਰਾਂ ਦੇ ਜਿਹੜੇ ਸਕਰੀਨ ਦੇ ਨੀਚੇ ਚੱਲਦੇ ਕਰਦੇ ਨੇ ਆ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।